ਨਿਰਪੱਖ ਅਤੇ ਸ਼ਾਂਤਮਈ ਤਰੀਕੇ ਨਾਲ ਚੋਣਾਂ ਕਰਾਉਣ ਲਈ ਪਟਿਆਲਾ ਪ੍ਰਸ਼ਾਸਨ ਪੱਬਾਂ ਭਾਰ। ਦੱਸ ਦਈਏ ਕਿ 31 ਮਈ ਰਾਤ ਨੂੰ ਬਾਜ ਦੀ ਅੱਖ ਰੱਖੀ ਜਾਏਗੀ। ਦੇਖ ਸਕਦੇ ਹੋ ਕਿ ਡਰੋਨਾਂ ਦੇ ਨਾਲ ਹਰ ਚੱਪੇ ਚੱਪੇ ਦੇ ਉੱਤੇ ਨਿਗਰਾਨੀ ਰੱਖੀ ਜਾਏਗੀ, ਤਾਂ ਜੋ ਕੋਈ ਵੀ ਉਮੀਦਵਾਰ ਵੋਟਰਾਂ ਨੂੰ ਲਾਲਚ ਦੇ ਕੇ ਲੁਭਾ ਨਾ ਸਕੇ। ਮਤਲਬ ਕਿ ਨਿਰਪੱਖ ਚੋਣਾਂ ਦੀ ਗੱਲ ਜੋ ਕਹੀ ਜਾ ਰਹੀ ਹੈ, ਉਸ ਦੇ ਲਈ ਪ੍ਰਸ਼ਾਸਨ ਕਾਰਵਾਈ ਵੀ ਕਰ ਰਿਹਾ ਹੈ। 31 ਮਈ ਰਾਤ ਤੱਕ ਇਹ ਡਰੋਨ ਕੰਮ ਕਰਨਗੇ। ਕੱਲੇ ਕੱਲੇ ਇਲਾਕੇ ਦੇ ਵਿੱਚ ਜਾਂਚਿਆ ਜਾਊਗਾ। ਜਿਹੜੇ 29 ਇਲਾਕੇ ਸੰਵੇਦਨਸ਼ੀਲ ਦੱਸੇ ਗਏ ਹੈ, ਉੱਥੇ ਵੀ ਜਾਂਚ ਕੀਤੀ ਜਾਏਗੀ, ਬਾਜ ਵਾਲੀ ਅੱਖ ਰੱਖੀ ਜਾਏਗੀ। ਖਬਰਦਾਰ ਹੋ ਜਾਣ ਉਹ ਲੋਕ ਜੋ ਕਿ ਕਿਸੇ ਨੂੰ ਲਾਲਚ ਦੇਣਾ ਚਾਹੁੰਦੇ ਆ ਜਾਂ ਫਿਰ ਲਾਲਚ ਦੇ ਵਿੱਚ ਆ ਕੇ ਖਰੀਦ ਫਰੋਖਤ ਕਰਨ ਵਾਲੇ ਨੇ, ਕਿਉਂਕਿ ਪ੍ਰਸ਼ਾਸਨ ਬਾਜ ਵਾਲੀ ਅੱਖ ਨਾਲ ਉਹਨਾਂ ਨੂੰ ਦੇਖੇਗਾ ਤੇ ਫਿਰ ਸਖਤ ਤੋਂ ਸਖਤ ਕਾਰਵਾਈ ਕਰੇਗਾ, ਤਾਂ ਕਿ ਦੇਸ਼ ਦੇ ਵਿੱਚ ਬਣਨ ਵਾਲੀ ਸਰਕਾਰ ਬਿਨਾਂ ਕਿਸੇ ਲੋਭ ਲਾਲਚ ਅਤੇ ਬਿਨਾਂ ਕਿਸੇ ਪੱਖਪਾਤ ਤੋਂ ਹੋਵੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਡਰੋਨਾਂ ਦੀ ਸੇਵਾ ਲਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਆਸਮਾਨ ਤੋਂ ਬਾਜ ਵਾਲੀ ਅੱਖ ਰੱਖੀ ਜਾ ਰਹੀ ਹੈ। ਚੱਪੇ ਚੱਪੇ ਤੇ ਡਰੋਨ ਚੱਲਣਗੇ। ਜਿਹੜੇ ਇਲਾਕਿਆਂ ਦੇ ਵਿੱਚ ਸ਼ੱਕ ਸ਼ੁਬਾ ਹੈ, ਡਿਪਟੀ ਕਮਿਸ਼ਨਰ ਪਟਿਆਲਾ ਉਸ ਇਲਾਕੇ ਦੇ ਵਿੱਚ ਡਰੋਨਾਂ ਰਾਹੀਂ ਖਾਸ ਤੌਰ ਦੇ ਉੱਤੇ ਨਿਗਾਹ ਰੱਖਣਗੇ ਔਰ ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਨਜ਼ਰ ਆ ਰਹੇ ਨੇ। ਸ਼ਹਿਰ ਦੇ ਚੱਪੇ ਚੱਪੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡਰੋਨ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਹ ਡਰੋਨ ਆਸਮਾਨ ਦੇ ਉੱਤੋਂ ਦੇਖਣਗੇ ਕਿ ਕੌਣ ਸ਼ਰਾਰਤੀ ਅਨਸਰ ਕਿਹੜੀ ਸ਼ਰਾਰਤ ਕਰ ਰਿਹਾ ਜਾਂ ਫਿਰ ਕਿਸੇ ਨੂੰ ਕੋਈ ਸ਼ਰਾਬ ਵੰਡ ਕੇ, ਪੈਸਾ ਵੰਡ ਕੇ ਜਾਂ ਹੋਰ ਲੋਭ ਲਾਲਚ ਦੇ ਕੇ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਅਜਿਹਾ ਕੋਈ ਵਿਅਕਤੀ ਇਹਨਾਂ ਡਰੋਨਾਂ ਦੀ ਨਿਗਾਹ ਦੇ ਵਿੱਚ ਆ ਗਿਆ ਤੇ ਫਿਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਪਟਿਆਲਾ ਪ੍ਰਸ਼ਾਸਨ ਦਾ ਉਪਰਾਲਾ।